ਮਿਰਚਾਂ?
ਮਿਰਚਾਂ ਨੂੰ ਬਹੁਤ ਟਾਈਮ ਲੱਗ ਗਿਆ। ਲੱਭ ਲੱਭ ਕੇ ਤੋੜਨੀ।
ਅੰਦਰ ਤੀਆਂ, ਅੰਦਰੋਂ ਤੋੜ ਲੈਣੀ ਤੀਆਂ।
ਉੱਥੋਂ ਤੋੜ ਲਈ।
ਅੱਛਾ।
ਉੱਥੋਂ ਤੋੜ ਲਈ।
ਸਾਗ ਤੋੜ ਲਿਆ? ਪਾਲਕ?
ਪਿੱਛੇ ਤੋੜ ਲਈ ਸੀ ਇੱਕ ਬੂਝਾ ਜਿਹੜਾ ਖੜਾ ਤਾ।
ਮੈਂ ਕਿਹਾ ਗਧਾ ਵੇਲ ਦਾ ਬੂਟਾ ਕੱਢੀਂ।
ਬੂਝਾ ਜਿਹਾ ਤਾਂ ਖਿੱਚ ਲਿਆ ਸੀ।
ਕਿਹੜਾ? ਜਿਹੜਾ ਉਹ ਬੂਟਾ ਦਾ ਇੱਕ ਉਹ ਤੋੜ ਲੈਣਾ ਤਾਂ ਤੋੜ ਲਿਆ।
ਉਹੀ ਤੋੜ ਕੇ ਲੈਣੀ।
ਹੈਂ?
ਉਹੀ ਤੋੜ ਕੇ ਲੈਣੀ। ਆਹ ਮੂਲੀ ਤਾਂ ਨਹੀਂ ਪੱਤਾ?
ਨਹੀਂ ਨਹੀਂ, ਸਰੋਂ ਦਾ ਹੀ ਆ।
ਪੱਤੇ ਗਲੇ ਜਿਹੇ ਬਹੁਤ।
ਸੁੰਡੀ ਤੀ।
ਮੈਂ ਕਿਹਾ ਸਾਰਿਆਂ ਨੂੰ ਇੱਕ ਵਾਰ ਛਾਂਗ ਜੇ ਦੇਵੇ ਇਹਨੂੰ।
ਮਹਾ ਇੱਕ ਵਾਰੀ ਉਹ ਫੁੱਟਿਆ ਵੇ ਵੀ ਫੇਰ ਹੋਰ ਹੋ ਜੂ।
ਕਿਹੜਾ?
ਆਹਾ ਜਿਹੜਾ ਇੱਧਰ ਬਾਜਰੇ 'ਚ ਵੀ ਉਹ ਥੋੜਾ ਬੜਾ ਹੋ ਜਵੇ।
ਨਾਲ ਤਾਂ ਕਹਿੰਦੇ ਉਹਨੇ ਮਰ ਜਾਣਾ ਕਦਾ ਵੇਲ ਦੀ ਸਪਰੇਅ ਕਰੀ।
ਨਹੀਂ, ਉਹ ਤਾਂ ਵਿੱਚੋਂ ਤਾਂ ਮਰੂਗਾ, ਜਿਹੜਾ ਸਾਈਡਾਂ ਤੇ ਛੱਡਿਆ ਹੋਇਆ। ਅੱਜ ਬਣੂਗਾ ਸਰੋਂ ਦਾ ਸਾਗ।
ਨਾ ਵੀ ਉੱਚਾ ਉੱਚਾ ਰੱਖ ਕੇ ਛਾਂਗ ਦੇਵੇ।
ਫਿਰ ਵੀ ਫੁੱਟਣ ਨੂੰ ਟਾਈਮ ਲੱਗਦਾ। ਹੁਣ ਤੇਰਾ ਇਹ ਮੈਂ ਕਹਿੰਦਾ 10 ਦਿਨ ਦੇ ਅੰਦਰ ਅੰਦਰ ਹੀ ਦੋ ਵਾਰੀ ਬਣ ਜਾਣਾ। ਅਜੇ 10 ਦਿਨ ਤਾਂ ਨਹੀਂ ਹੋਏ। ਇੱਕ ਬੂਝਾ ਉਹ ਆ, ਉਹ ਵੱਢ ਲਿਆ ਗੋਭੀ ਚੋਂ। ਹੋਰ ਕਿੰਨਾ ਕੁ ਤੋੜਨਾ?
ਥੋੜਾ ਜਿਹਾ ਤੋੜਨਾ ਬਸ, ਬਹੁਤ ਆ।
ਆ ਯਾਰ, ਮੇਥਿਆਂ ਤੇ ਪੈਰ ਨਾ ਧਰ ਤੂੰ ਤਾਂ। ਆ ਵੀ ਦੇਖ, ਖਾਸੀ ਮਿੱਧ ਤੇ ਮੇਥੇ ਤਾਂ।
ਫਿਰ ਕੋਈ ਨਾ ਭਾਈ, ਹੁਣ ਇੰਨੇ ਛੋਟੇ ਨਹੀਂ ਦਿੰਦੇ। ਜੇ ਨਾਲ ਚੀਜ਼ ਬੀਜੀ ਹੋਈ ਹੈ, ਪੈਰ ਰੱਖ ਹੋ ਜਾਂਦਾ। ਹੋ ਜਾਣੇ ਆ ਬਥੇਰੇ। ਅਜੇ ਤਾਂ ਊਂ ਬੀਜੇ ਹੋਏ ਆ, ਅਜੇ ਅਸਲੀ ਤੇ ਬੀਜਣੇ ਆ। ਅਜੇ ਨਹੀਂ ਇੰਨੀ ਮੌਸਮ ਨਹੀਂ ਇਹਨਾਂ ਦੀ ਅਜੇ ਹੈਗੀ ਮੇਥੇ ਮੁੱਥਿਆਂ ਦੀ।
ਆਹ ਡੱਕਾ ਕੱਢ ਦੀਂ ਇੱਕ। ਹਾਂ।
ਵਿੱਚ ਟੁੱਟ ਗਿਆ।
ਚਲੋ ਕੋਈ ਨੀ। ਉਦਣ ਤਾਂ ਬੜਾ ਬੜਾ ਹੋ ਗਿਆ।
ਬਸ ਬਹੁਤ।
ਚਲ, ਆ ਲਾਈਨ ਤੋਂ ਬਚਾ ਕੇ। ਇਹਦੇ ਕਰਕੇ ਮੈਂ ਕਿਸੇ ਨੂੰ ਹਾਂ ਨਹੀਂ ਕਰਦਾ, ਮੈਂ ਕਿਹਾ ਅਗਲਾ ਮਿੱਧੇ ਜਾਂਦਾ। ਨਹੀਂ, ਸਾਗ ਵਾਲੇ ਤਾਂ ਮੇਰੇ ਕੋਲ ਇੰਨੇ ਕੁ, ਚਾਹੇ ਰੋਜ਼ ਤੋੜ ਤੋੜ ਦੇਈ ਚੱਲ ਅਗਲੇ ਨੂੰ। ਇਹ ਵੀ ਨਹੀਂ ਵੀ ਅਗਲਾ ਕਹਿੰਦਾ ਆਪ ਲੈ ਜਾਵਾਂਗੇ। ਹੁਣ ਅੱਜ ਪਾਲਕ ਵਧ ਜਾਣੀ ਆ ਤੇਰੇ ਕੋਲ।
ਬੜੀ ਹੋ ਗਈ।
ਚੱਲ ਤੂੰ ਪਾਲਕ ਵੱਢ ਲੈ ਹੁਣ। ਅੱਜ ਬਣੂਗਾ ਸਾਗ, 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 ਸਾਗ। ਪਾਲਕ ਦੇਖੋ, ਚਾਹੇ ਤੇ ਭੁਰਜੀ ਬਣਾ ਲਾ।
ਪਾਲਕ ਤਾਂ ਥੋੜ੍ਹੀ ਜਿਹੀ ਪੈਂਦੀ ਹੈ, ਇਹ ਗੈਸ ਬਣਨ ਲੱਗਦੀ ਹੈ। ਇਹਦੇ ਇੱਕ ਘੋਲਣ ਨੂੰ ਬਸ ਪਾ ਲੈਂਦੇ ਹਾਂ ਮਾੜੀ। ਉੱਧਰ ਪਾਲਕ ਥੋੜ੍ਹੀ ਤੀ, ਪਾਲਕ ਛੇਤੀ ਬੜੀ ਹੋ ਗਈ। ਪਤਾ ਨਹੀਂ ਤਾਂ ਹਵਾ ਹੁਵਾ ਲੱਗੀ ਜਾਂਦੀ ਹੈ ਨਾ। ਬਸ ਬਹੁਤ। ਕਿ ਹੋਰ ਤੋੜ ਲਈਏ?
ਮਰਜ਼ੀ ਹੈ ਤੇਰੀ। ਵੱਢ ਲੈ ਇੱਥੋਂ ਵਧੀਆ ਮੁੱਦਾ।
ਸਾਰੀ ਫੁੱਟੀ ਜਿਹੀ ਆਊਗੀ ਇੱਕ ਵਾਰ।
ਬਸ ਬਹੁਤ ਆ, ਬਹੁਤ ਆ। ਇੱਕ ਆਹ ਪੱਤਾ ਚੱਕਣੀ, ਥੱਲੇ ਗਿਰ ਗਿਆ ਮੇਰੇ ਤੋਂ। ਮੇਰੇ ਸਾਈਆਂ ਤੇਰੀ। ਗੋਭੀ ਹੋ ਗਈ ਕਾਮਯਾਬ ਮੇਰੀ, ਦੇਖ ਲਾ। ਬਹੁਤ ਔਖੀ ਕਰੀਏ ਲਿਆ ਲਿਆ ਕੇ। ਆ ਚੱਕ।
ਲੈ, ਸਾਨੂੰ ਫੜਾਈ ਦਾ ਕੀ ਫਾਇਦਾ ਹੋਇਆ?
ਭਾਂਡਾ ਫਿਰ ਬੜਾ ਲਿਆਈਦਾ ਥੋੜ੍ਹਾ ਜਿਹਾ।
ਮੈਨੂੰ ਐ ਤੀ ਵੀ ਸਰਜੂ, ਫੜ ਕੇ ਰੱਖੋ ਉਹਨੂੰ ਹੱਥ 'ਚ, ਇਹ 'ਚ ਨੀ ਜਗ੍ਹਾ ਹੈਗੀ।
ਐਂ ਲੈ ਕੇ ਆਉਣੀ ਆ?
ਆਹੋ, ਸਿੰਕ 'ਚ ਲਿਆ ਕੇ ਸੁੱਟ ਦਿੰਦੀ ਬਸ।
ਸਿੰਕ 'ਚ ਲੈ, ਆਹ ਕਰ ਦੋ ਵੀ ਉੱਪਰ ਰੱਖ ਦੇ, ਰੱਖਣੀ ਆ।
ਜਦੋਂ ਛੋਟਾ ਛੋਟਾ ਹੁੰਦਾ ਮਿੰਟ ਜੀ, ਫਿਰ ਸੁੱਟ ਨਹੀਂ ਹੁੰਦਾ ਥੱਲੇ।
ਹਾਂ, ਸੌਖਾ ਤਰੀਕਾ ਯੂਜ਼। ਚੱਕੋ, ਸਾਰਾ ਵਿੱਚ ਸੁੱਟਤਾ। ਇਹਨੇ ਭਰ ਦੇਣਾ। ਇਹਦਾ ਦੂਆ ਢੱਕਣ ਲਾਉਣਾ ਤਾਂ।
ਉਹ ਨਿਕਲਦਾ ਨਹੀਂ ਭਾਈ ਬਾਅਦ ਚ।
ਚਮਚੇ ਨਾਲ ਨਿਕਲ ਜਾਂਦਾ।
ਦੂਆ ਹੀ ਰੱਖ ਲਓ।
ਹੂੰ।
ਦੂਆ ਹੀ ਚੱਲ ਜਾਣਾ, ਮਿਰਚਾਂ ਥੋੜ੍ਹੀਆਂ ਨੇ ਮੈਨੂੰ ਲੱਗਦਾ। ਤੇ ਬਹੁਤ ਆ।
ਥੋੜ੍ਹੀਆਂ ਨੇ।
ਬਹੁਤ ਆ।
ਲਸਣ ਵੀ ਤਿਆਰ ਆ। ਦੋਹੇ ਚੂਟੀਆਂ ਤੇ ਲਾ ਦੇ।
ਬਸ ਦੱਬੋ ਨਾ, ਤੇ ਕਾਲੀ ਹੋ ਜਾਣੀ ਹੈ।
ਲਓ, ਆਹ ਸੌਖਾ ਤਰੀਕਾ ਹੈ। ਥੋੜ੍ਹਾ ਥੋੜ੍ਹਾ ਚੱਲ ਚੱਲ।
ਹਾਂ, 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 ਰੇਤਾ ਪੈਂਦਾ ਥੱਲੇ ਫਿਰ, ਪਰ ਅੱਜ ਇੰਨਾ ਰੇਤਾ ਹੈ ਨਹੀਂ ਹੈ ਨਾ, ਉਧਰ ਰੇਤਾ ਬਹੁਤ ਆ।
ਅੱਜ ਤਾਂ ਹੀ ਤਾਂ ਮੈਂ ਸਾਜਰੇ ਨਹੀਂ ਤੋੜਿਆ। ਮੈਂ ਧੁੱਪਾਂ 'ਚ ਤੋੜੇ ਸੀ, ਮੈਂ ਹੱਥ ਜਿਹਾ ਫਿਰ ਫਿਰ ਤੋੜਿਆ ਮੈਂ। ਫਿਰ ਕਰ ਜਾਂਦਾ ਬਥੇਰਾ ਰੇਤਾ ਅੱਜ ਵੀ ਲੈ।
ਹੌਲੀ ਹੱਥ ਮਾਰੋ, ਆਲੇ ਦੁਆਲੇ ਨੂੰ ਭੱਜਦਾ ਫਿਰ। ਹੌਲੀ ਨਾਲ ਇਕੱਠਾ ਜਿਹਾ ਹੋ ਜਾਂਦਾ। ਹਾਂ, ਰੇਤਾ ਬਹੁਤ ਆ ਥੱਲੇ ਆ ਦੇਖੋ।
ਕੋਈ ਗੱਲ ਹੈ ਨਹੀਂ। ਇਹਨਾਂ ਮੈਂ ਝਾੜ ਝਾੜ ਤੋੜਿਆ।
ਆਏਂ ਨਿਕਲਦਾ ਸਾਰਾ ਹੈ। ਪੱਤੇ ਪੂਰਾ ਪੂਰਾ ਛੱਡ ਦਿੰਦੇ ਆ। ਦੂਏ ਲੋਟ ਤਾਂ ਜਿੰਨਾ ਮਰਜ਼ੀ ਧੋ ਲਾ, ਅੱਗੇ ਆਪਾਂ ਚੁੱਭੇ ਸੁੱਟ ਦਿੰਦੇ ਤੇ।
ਉਹ 'ਚ ਵੀ ਧੋ ਜਾਂਦਾ ਚਲੋ।
ਦੇਖੋ ਦੋਸਤੋ, ਮਿੱਟੀ ਚੈੱਕ ਕਰੋ। ਟੂਟੀ ਬੰਦ ਕਰੀ।
ਕਿਹੜੀ?
ਆਹ ਪਰੇ ਕਰਕੇ ਮਾੜਾ ਜਿਹਾ। ਦੇਖੋ ਮਿੱਟੀ ਕਿੰਨੀ ਸਾਗ ਚੋਂ ਨਿਕਲੀ ਆ। ਹੁਣ ਇੱਧਰ ਭੋਰਾ ਵੀ ਮਿੱਟੀ ਨਹੀਂ ਰਹਿਣੀ, ਘਾਹ ਫੂਸ ਇਹ 'ਚ ਆਪਾਂ ਛੱਡੇ ਹੀ ਨਹੀਂ ਹੋਇਆ, ਨਾਲ ਹੁੰਦੀ ਥੋੜ੍ਹੀ। ਤਾਂ ਕੀ ਆ ਫਿਰ? ਹੁਣ ਇਹ ਖੁੱਲੇ ਤਾਂ ਪੈਪ ਹੱਥ ਪੈਰ ਮਾਰਿਆ ਤਾਂ।
ਪੈਰ ਵੱਜਿਆ।
ਹੁਣ ਇੱਧਰਲੇ ਪਾਸੇ ਭੋਰਾ ਨਹੀਂ ਰਹਿਣੀ। ਇਹ 'ਚ ਚੁਗਣ ਨੂੰ ਵੀ ਡੱਕਾ ਨਹੀਂ ਨਿਕਲਦਾ ਹਨਾ।
ਹਾਂ।
ਆਹ ਨਾ ਪੈਪ ਕੱਢਤਾ ਤਾ ਮੈਂ ਦੇਖ ਇੱਕ ਗਲਾਸ ਪਾਣੀ ਦਾ ਪਾ ਦੇ, ਪੂਰਾ ਪੂਰਾ ਨਿਕਲ ਜਾਂਦੀ ਹੈ।
ਉਹੀ ਤਾਂ ਗੱਲ ਆ, ਉਹੀ ਤਾਂ ਜੰਮ ਜਾਂਦੀ ਆ ਪੈਪ 'ਚ। ਹੁਣ ਨਾਲ ਹੁੰਦੀ ਪਾਣੀ ਤੇ ਰੁੜੀ ਜਾਂਦੀ ਆ, ਫਿਰ ਉਹ ਕੱਲੀ ਜੰਮ ਜਾਂਦੀ ਆ, ਇੱਕ ਗਲਾਸ ਵਿੱਚ ਖੜਦੀ ਆ।
ਲਓ, ਕਰੋ ਚੈੱਕ। ਸਿੰਕ ਚੋਂ ਧੋ ਕੇ ਕੱਢਤਾ। ਆ ਲਓ, ਹੁਣ ਨੁੱਚੜ ਜੂ ਇੱਥੇ। ਟੇਢੀ ਹੋ ਗਈ ਟੋਕਰੀ ਹੋਰ।
ਗਰਮੀ।
ਚੱਕ, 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 ਜਦ ਕਿਹਾ ਵੀ ਟੇਢੀ ਹੋ ਗਈ।
ਦੂਰ ਤਾਂ
ਪਈ ਰਹਿਣ ਦਿੰਦੀ, ਹੁਣ ਤਾਂ ਫਸੀ ਤੀ।
ਜਦ ਤੱਕ ਮੈਂ ਗਿਰ ਗਈ।
ਲਓ ਜੀ, ਚੱਕ ਤੇ ਜਿਉਂਟੇ ਮਸ਼ੀਨ ਨਾਲ ਆ ਹੁੰਦੀ ਆ ਮਸ਼ੀਨ ਦੀ ਕਟਾਈ।
ਮੈਂ ਤਾਂ ਕਿੰਨੇ ਸਾਲ ਹੋ ਗਏ ਗਰਦਨ ਵਾਲੇ ਸੀ। ਲੋਕਾਂ ਨੇ ਜਾਨੂੰ ਖਾਣ ਲੱਗਣਾ, ਜਾਨੂੰ ਅਸੀਂ ਖਾ ਖਾ ਅੱਕ ਜਾਂਦੇ ਆ।
ਅੱਗੇ ਵੀ ਤਾਂ ਇਹੀ ਕੰਮ ਹੁੰਦਾ ਵੀ ਖਾ ਖਾ ਭਗਲ ਜਾਂਦੇ ਆ, ਜਾਨੂੰ ਲੋਕ ਖਾਣ ਲੱਗਦੇ ਆ। ਉਹ ਦੱਸਿਆ ਨੀ ਗਾ ਗੁਰਪੁਰਬ ਨੂੰ ਧਰਨਾ ਸਾਗ ਦੱਸ। ਉਹ ਗੁਰਪੁਰਬ ਨੂੰ ਤਾਂ ਮਾਂ ਹੀ ਪੱਟ ਦਿੰਦੇ ਆ ਜਾਨੂੰ, ਜਦ ਤੱਕ ਤਾਂ ਡੰਗਰਾਂ ਵਾਲੇ ਬਰਸੀਮ ਚ ਹੁੰਦਾ ਜਾਨੂੰ ਤਾਂ ਸਾਡੇ।
ਗੱਲ ਤਾਂ ਨਿਬੜਾ ਹਟਦਾ ਕੰਮ ਆ। ਹੁਣ ਤਾਂ ਖਾ ਖਾ ਕੇ ਅਸੀਂ ਹਾਂ।
ਬਸ ਕਰਾਈ ਪਈ।
ਹੁਣੇ ਵਧੀਆ ਵੀ ਇਹੀ ਲੱਗਦਾ ਹੁਣੇ। ਮੌਸਮ ਜਦ ਸਭ ਦੇ ਹੋ ਜਾਂਦਾ, ਫਿਰ ਵਧੀਆ ਵੀ ਨੀ ਲੱਗਦਾ।
ਗੱਲ ਪੱਕੀ ਆ। ਤੀਵੀਆਂ ਨੂੰ ਇੱਕ ਵਾਰ ਲਸਣ ਛਿੱਲਣ ਨੂੰ ਸੌਚ ਪੈ ਜਾਂਦੀ ਆ। ਇੱਥੇ ਦੁਬਾਰਾ ਤੜਕੇ ਵਾਸਤੇ ਆ ਲੈਦਾ ਆ, ਸਵੇਰ ਵਾਸਤੇ ਹੈਂ?
ਹਾਂ, ਹੁਣ ਨੂੰ ਆ ਸਵੇਰ ਨੂੰ।
ਆਹ ਹੁਣ ਨੂੰ ਆ, ਸਵੇਰ ਨੂੰ। ਲੈਦਾ ਲੈਦਾ, ਹੁਣ ਵੀ ਤੜਕਾ ਲਾਉਣਾ, ਸਵੇਰੇ ਵੀ ਲਾਉਣਾ।
ਛਿੱਲੇ ਪਏ।
ਆ ਮੇਕਅਪ ਬਾਕਸ ਖਾਂਦੀ ਆ ਬੈਠੀ ਭਰਿੰਡੀਆਂ ਵਾਲਾ, ਇਹ ਚੋਂ ਆ ਨਿਕਲਿਆ। ਸੋ ਲਓ ਜੀ, ਹੁਣ ਤਿਆਰੀ ਅੱਲਣ ਦੀ, ਹੁਣ ਤਿਆਰੀ। ਐਨ ਚਿੱਟਾ ਚਿੱਟਾ ਕਰਦੇ।
ਹਰਾ ਹਰਾ ਵਧੀਆ ਲੱਗਦਾ, ਚਿੱਟਾ ਚਿੱਟਾ ਨਹੀਂ। ਫਿਰ ਤਾਂ ਆਲਣ ਝਾਕਣ ਲੱਗ ਜਾਂਦਾ।
ਪਈ ਆ ਮੇਰੀ ਰੋਟੀ ਹੈ ਨਾ? ਨਾ, ਮੈਂ ਖਾ ਗਿਆ।
ਅੱਜ ਖਾ ਲਈਆਂ ਸੀ, ਆਲੂ ਮਟਰ ਸੀ ਅੱਜ।
ਚੂਰ ਕੇ ਖਾ ਗਿਆ ਮੈਂ।
ਬਸ ਬਣ ਜਾਣੀ ਆ, ਸੱਜਰੇ ਬਣਾ ਲੈਣੀ ਆ।
ਸਿੱਟ ਮੁੱਠੀ ਭਰ ਕੇ ਹੁਣ।
ਸਿੱਟਦੀ ਹਾਂ, ਪਹਿਲਾਂ ਘੋਟਦਾ, ਪਹਿਲਾਂ ਮੋਟਾ ਮੋਟਾ ਘੋਟ ਦਿੰਦੇ ਆ, ਫੇਰ ਦਿਸ ਜਾਂਦਾ ਵੀ ਕੀ ਰਹਿ ਗਿਆ ਕੀ ਨਹੀਂ।
ਮਸ਼ੀਨ ਨਾਲ ਮਨਪ੍ਰੀਤ ਨਹੀਂ ਕੱਟਦੀ, ਮਸ਼ੀਨ ਨਾਲ ਮਨਪ੍ਰੀਤ ਨਹੀਂ ਘੋਟਦੀ। ਚੱਕੋ ਇੱਕ ਕੜਛੀ, ਚੱਕੋ ਦੋ ਕੜਛੀ।
ਹਾਂ।